ਯੂ.ਪੀ. ਲੈ ਚੱਲਦਾ। ਯੂ.ਪੀ. ਦੇ ਵਿੱਚ ਉਹ ਸਾਧੂ ਸੰਤ ਮੁੱਖ ਮੰਤਰੀ ਬਣਿਆ ਯੋਗੀ ਜੀ। ਸਾਡੀਆਂ ਟੀਮਾਂ ਸੀ ਤੇ ਉਹਨਾਂ ਨੇ ਟੀਮ ਨੂੰ ਵੀ ਮੇਰੇ ਬਾਰੇ ਕਿਹਾ, ਮੈਂ ਵੀ ਕਿਹਾ। ਪਹਿਲੀ ਗੱਲ ਤਾਂ ਜਿਹਦਾ ਭੁੰਜੇ ਆਸਣ ਲਾਇਆ ਸੀਗਾ ਤੇ ਮੈਂ ਦੇਖ ਕੇ ਹੈਰਾਨ ਹੋ ਗਿਆ। ਉਹ ਕਹਿੰਦੇ, ਮੈਂ ਹੈਰਾਨ ਹੋ ਗਿਆ ਵੀ ਇਹ ਸਾਧੂ ਸੰਤ 80 ਮੈਂਬਰ ਪਾਰਲੀਮੈਂਟ ਹੈ ਯੂ.ਪੀ. ਦੇ, ਸਾਡੇ ਤਾਂ 13 ਹੀ ਹੈ, ਇਹ ਕਿਵੇਂ ਕੰਟਰੋਲ ਕਰੂਗਾ?
ਜੀ।
ਠੀਕ ਆ। ਉਹ ਜਿਹੜਾ ਆਈਏਐਸ ਅਫਸਰ ਮੇਰੇ ਨਾਲ ਡਿਊਟੀ ਲਾਈ ਸੀਗੀ ਤੇ ਮੈਂ ਕਿਹਾ, ਸਰ, ਇਹ ਸਾਧੂ ਸੰਤ ਤੁਹਾਡੀ ਸਟੇਟ ਨੂੰ ਕੰਟਰੋਲ ਕਰ ਲੂਗਾ? ਕਹਿੰਦਾ, ਯਾਰ, give some time, maybe, maybe word ਬੋਲਿਆ, ਹੋ ਸਕਦਾ ਕਹਿੰਦਾ ਨਾ। ਚਲੋ ਜੀ, ਮੈਨੂੰ ਕਹਿੰਦਾ, ਧਾਲੀਵਾਲ ਸਾਹਿਬ, 8 ਮਹੀਨੇ ਹੋਏ ਆ, ਯੂ.ਪੀ. crime free ਆ, ਤੁਸੀਂ ਬੋਲੋ ਦੋਨੇ।
ਬਿਲਕੁਲ ਫ੍ਰੀ ਹੈ।
ਬਿਲਕੁਲ।
ਇੱਕ ਸਾਧੂ ਸੰਤ ਨੇ crime free ਕਰਤਾ ਯੂ.ਪੀ., ਜਿਹਦੀਆਂ 80 ਮੈਂਬਰ ਪਾਰਲੀਮੈਂਟ ਸੀਟਸ ਹੈ। ਠੀਕ ਹੈ। ਮੈਂ ਵੀ ਕਿਹਾ, ਕਹਿੰਦਾ ਜੀ ਕਬਜ਼ੇ ਵੀ ਤੁਹਾਡੀ ਘਰ ਨੱਪ ਲਿਆ, ਦੁਕਾਨ ਨੱਪ ਲਈ, ਕੋਠੀ ਨੱਪ ਲਈ, ਉਹ ਵੀ ਕ੍ਰਾਈਮ ਜ਼ੀਰੋ ਕਰਤਾ। ਠੀਕ ਹੈ। ਪਹਿਲਾਂ ਸਾਰੇ ਇੰਡੀਆ ਨਾਲੋਂ ਵੱਧ ਕ੍ਰਾਈਮ ਯੂ.ਪੀ.
ਯੂ.ਪੀ. 'ਚ ਸੀਗਾ।
ਹਾਂ, ਮੇਰਾ ਬੜਾ ਮਨ ਖੁਸ਼ ਹੋਇਆ ਤੇ ਮੈਂ ਕਿਹਾ, ਯਾਰ, ਸਾਨੂੰ ਯੋਗੀ ਦੇ ਦਿਓ 3 ਮਹੀਨੇ ਲਈ ਪੰਜਾਬ ਲਈ, ਸਾਡੀ ਔਲਾਦ ਨਸ਼ਿਆਂ ਤੇ ਲਾਤੀ ਲੋਕਾਂ ਨੇ।